ਮੈਂ ਬੜਾ ਸੁੱਖ ਦਿੱਤਾ ਛੋਟੀ ਉਮਰ 'ਚ ਬੱਚਿਆ, ਬਹੁਤ ਸੁੱਖ ਦਿੱਤਾ ਤਾ ਮੈਨੂੰ। ਤੇਰੇ ਸਵਰਗ ਦਾ ਇਕੱਠੇ ਹੋ ਜਾਏ ਜਾ ਕੇ।
ਪਿੰਡ ਪਸੀਵਾਲ ਕੋਲ ਸਕੂਲੀ ਵਿਦਿਆਰਥੀ ਦੀ ਸਕੂਲ ਬੱਸ ਚੋਂ ਉਤਰਦੇ ਵਕਤ ਡਿੱਗਣ ਨਾਲ ਮੌਤ ਹੋ ਜਾਣ ਕਰਕੇ ਜਿੱਥੇ ਪਿੰਡ ਵਿੱਚ ਮਾਤਮ ਦਾ ਮਾਹੌਲ ਛਾ ਗਿਆ ਸੀ, ਉੱਥੇ ਹੀ ਅੱਜ ਉਸ ਦਾ ਸੰਸਕਾਰ ਨਮ ਅੱਖਾਂ ਨਾਲ ਕੀਤਾ ਗਿਆ। ਗਮਗੀਨ ਮਾਹੌਲ ਵਿੱਚ ਕੀਤੇ ਸਕੂਲੀ ਵਿਦਿਆਰਥੀ ਦੇ ਸੰਸਕਾਰ ਮੌਕੇ ਪਰਿਵਾਰਿਕ ਮੈਂਬਰਾਂ ਵੱਲੋਂ ਸਿਹਰਾ ਸਜਾ ਕੇ ਲਾੜੇ ਦੇ ਰੂਪ ਵਿੱਚ ਉਸ ਦਾ ਸੰਸਕਾਰ ਕੀਤਾ ਗਿਆ। ਪੂਰਾ ਪਿੰਡ ਉਸ ਵਕਤ ਨਮ ਅੱਖਾਂ ਨਾਲ ਸਕੂਲੀ ਵਿਦਿਆਰਥੀ ਨੂੰ ਅੰਤਿਮ ਵਿਦਾਈ ਦੇਣ ਪਹੁੰਚਿਆ। ਪਿੰਡ ਪਸੀਵਾਲ ਨੇੜੇ ਤੇਰਾਂ ਸਾਲਾ ਸਕੂਲੀ ਵਿਦਿਆਰਥੀ ਰਾਘਵ ਸ਼ਰਮਾ ਜਦੋਂ ਆਪਣੇ ਘਰ ਜਾਣ ਲਈ ਸਕੂਲ ਬੱਸ ਤੋਂ ਹੇਠਾਂ ਉਤਰਨ ਲੱਗਾ ਤਾਂ ਗਿਰ ਗਿਆ, ਜਿਸ ਨੂੰ ਤੁਰੰਤ ਸਿਵਲ ਹਸਪਤਾਲ ਉਪਚਾਰ ਹੇਤੂ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਜਾਂਚ ਤੋਂ ਬਾਅਦ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਹਾਲਾਂਕਿ ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਇਹ ਕਹਿ ਕੇ ਬੱਚੇ ਦਾ ਪੋਸਟਮਾਰਟਮ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਸੀ ਉਹ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ, ਜਿਸ ਦੀ ਪੁਸ਼ਟੀ ਥਾਣਾ ਇੰਚਾਰਜ ਇੰਸਪੈਕਟਰ ਰਾਹੁਲ ਸ਼ਰਮਾ ਨੇ ਖੁਦ ਕਰਦੇ ਹੋਏ ਕਿਹਾ ਕਿ ਜਦੋਂ ਪੀੜਿਤ ਪਰਿਵਾਰ ਨੇ ਕੋਈ ਕਾਰਵਾਈ ਨਹੀਂ ਕਰਨੀ ਚਾਹੁੰਦਾ ਤਾਂ ਉਹਨਾਂ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਇੱਥੇ ਦੱਸਣਾ ਬਣਦਾ ਹੈ ਕਿ ਦੱਸ ਦੇਈਏ ਕਿ ਬੱਚੇ ਦੇ ਪਿਤਾ ਤੇ ਚਾਚੇ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਇਸ ਬਾਰਾਂ ਸਾਲ ਦੇ ਬੱਚੇ ਦੀ ਮੌਤ ਪਰਿਵਾਰ ਲਈ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਸਾਬਤ ਹੋ ਰਹੀ ਹੈ। ਦੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਭਮਰਾ ਦੀ ਰਿਪੋਰਟ।
ਤੇਰਾਂ ਸਾਲ ਦਾ ਬੱਚਾ ਸੀ, ਉਹਦੇ ਪਤਾ ਲੱਗਿਆ ਹੈ ਕਿ ਉਹਦੀ ਜਿਹੜੀ ਡੈੱਡ ਬੋਡੀ ਹੈ ਉਹ ਸਿਵਲ ਹਸਪੀਟਲ ਲੈ ਕੇ ਆਏ ਨੇ। ਤਾਂ ਫਿਰ ਡਾਕਟਰ ਸਾਹਿਬ ਨੇ ਵੀ ਜਦੋਂ ਚੈੱਕ ਕੀਤਾ ਤਾਂ ਉਹ ਬਰੋਟ ਡੈੱਡ ਹੀ ਸੀ। ਤੇ ਉਸ ਤੋਂ ਬਾਅਦ ਆਏ ਸੀ ਬੱਚੇ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਹੈਗੇ, ਉਹਦੇ ਜਿਹੜੇ ਫੈਮਿਲੀ ਮੈਂਬਰਸ ਹੈ। ਤੇ ਇਸ ਲਈ ਮੈਂ ਮੌਕੇ ਤੇ ਗਿਆ ਸੀ ਸਿਵਲ ਹਸਪੀਟਲ, ਤਾਂ ਉੱਥੇ ਉਹਨਾਂ ਦੇ ਮੈਨੂੰ ਦਾਦਾ ਜੀ ਮਿਲੇ ਸੀ, ਸ਼ਾਇਦ ਵੇਦ ਪ੍ਰਕਾਸ਼ ਸੀ ਉਹਦਾ ਨਾਮ। ਉਹਨਾਂ ਨੇ ਕਿਹਾ ਕਿ ਸਾਡੇ ਪਹਿਲਾਂ ਦੋ ਇਹਨਾਂ ਮੇਰੇ ਬੱਚੇ ਵੀ ਚਲ ਗਏ, ਮੇਰਾ ਇੱਕ ਪੋਤਾ ਸੀ ਉਹ ਵੀ ਜਿਹੜੀ ਉਹਦੀ ਡੈਥ ਹੋ ਗਈ ਹੈ। ਤੇ ਇਸ ਦੇ ਆਧਾਰ ਤੇ ਜਿਹੜੀ ਹੈਗੀ ਹੁਣ ਆਪਣੀ ਕਿ ਅਸੀਂ ਕੋਈ ਪੋਸਟਮਾਰਟਮ ਨਹੀਂ ਕਰਾਉਣਾ, ਕਿਉਂਕਿ ਜਿਹੜੀ ਇਹ ਡੈਥ ਹੋਈ ਹੈ ਅਚਾਨਕ ਤੇ ਕੁਦਰਤੀ ਹੋਈ ਹੈ ਬੱਸ 'ਚੋਂ ਉਤਰਦੇ ਹੋਏ। ਇਹਦੀ ਸਿਸਟਰ ਵੀ ਨਾਲ ਸੀ ਮੁੰਡੇ ਦੀ, ਇਹਦੀ ਇੱਕ ਭੈਣ ਵੀ ਹੈ। ਤਾਂ ਫਿਰ ਇਹ ਜਿਹੜੀ ਹੈਗੀ ਰਾਘਵ ਸ਼ਰਮਾ ਮੁੰਡੇ ਦਾ ਨਾਮ ਸੀ, ਤੇਰਾਂ ਸਾਲ ਕਰੀਬ ਉਮਰ ਸੀ ਜੀ ਇਹਦੀ ਮੁੰਡੇ ਦੀ। ਨਹੀਂ ਜੀ, ਹੁੰਦਾ ਤਾਂ ਤਾਂ ਕੰਪਲੇਂਟ ਕਰਨੀ ਸੀ ਜੀ ਅਗਲਿਆਂ ਨੇ, ਇਹੋ ਜਿਹੀ ਤਾਂ ਕੋਈ ਕੰਪਲੇਂਟ ਹੀ ਨਹੀਂ ਕੀਤੀ ਹੈਗੀ ਕਿਸੇ ਨੇ।
ਸਕੂਲ ਦੀ ਬੱਸ ਸੀਗੀ, ਕੋਈ ਨਿੱਜੀ ਸੀਗੀ ਸਰ?
ਨਹੀਂ, ਇਹ ਦੇਖੋ, ਅ- ਅਸੀਂ ਤਾਂ ਇਨਵੈਸਟੀਗੇਟ ਕੀਤਾ ਹੀ ਨਹੀਂ ਕੇਸ। ਜਦੋਂ ਸਾਡੇ ਕੋਲ ਕੋਈ ਕੰਪਲੇਂਟ ਆਉਂਦੀ ਜਾਂ ਸਟੇਟ ਆਉਂਦੀ, ਸਟੇਟਮੈਂਟ ਆਉਂਦੀ ਜਾਂ ਕੋਈ ਕਾਬਲ ਦਸਤਅੰਦਾਜ਼ੀ ਅਪਰਾਧ ਕੋਗਨੀਜੇਬਲ ਅਫੈਂਸ ਹੁੰਦਾ, ਫਿਰ ਤਾਂ ਅਸੀਂ ਕਰਦੇ ਆ। ਉਹ ਤਾਂ ਕਹਿੰਦੇ ਕਿ that is natural death, ਤਾਂ ਫਿਰ ਜਿਹੜੀ ਹੈਗੀ ਅਸੀਂ ਉਸ ਆਧਾਰ ਤੇ ਕਾਰਵਾਈ ਕੀਤੀ।